ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਅੱਜ ਵਾਲਾ ਵਲੌਗ ਪੂਰਾ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਹੋ ਜਿਹਾ ਲੱਗਿਆ ਵਲੌਗ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਅੱਜ ਆਪਾਂ ਜਾ ਰਹੇ ਸੀਗੇ ਚਾਚਾ ਜੀ ਕੇ ਘਰੇ ਅਖੰਡ ਪਾਠ ਦੇ ਭੋਗ ਤੇ। ਡੈਡੀ ਜੀ ਦੇ ਭੂਆ ਜੀ ਦੇ ਬੇਟੇ ਉੱਥੇ ਜਾ ਰਹੇ ਸੀਗੇ ਤੇ ਘਰੇ ਬਹੁਤ ਬਿਜ਼ੀ ਹੋਣ ਕਰਕੇ ਟਾਈਮ ਨਹੀਂ ਲੱਗਿਆ ਵਲੌਗ ਸ਼ੁਰੂ ਕਰਨ ਦਾ।
ਜੀ ਹੁਣ ਆਪਾਂ ਪਹੁੰਚ ਗਏ ਆ ਪਾਠ ਤੇ, ਤੇ ਦੂਸਰੀ ਸਾਈਡ ਘਰ ਹੈ। ਉੱਪਰ ਦੀ ਜਾਣਾ।
ਉਧਰ ਤਾਂ ਵਿਆਹ ਵਾਲਾ ਹੈ ਘਰ ਕੋਈ ਪਰੇ ਤਾਂ।
ਅੱਛਾ, ਉਹ ਟੈਂਟ ਕਿਸੇ ਹੋਰ ਦੇ ਲੱਗੇ ਆ? ਟੈਂਟ ਲੱਗੇ ਹੋਏ।
ਭਜ ਹਰ ਮਨਾ ਹਉਦ ਜਾਤ ਹੈ, ਕਾਲ ਪਹੁੰਚਿਓ ਆਣ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਨੀਐ। ਨਾਨਕ ਫਿਰ ਨਹੀਂ ਕੋਏ, ਜੋ ਉਪਜਿਓ ਸੋ ਬਿਨਸ ਹੈ।
ਹਾਂਜੀ, ਅੱਜ ਲਵਾਉਣੀ ਸੀ।
ਨਾਨਕ ਤੇ ਮੁਖ ਉਜਲੇ ਕੇਤੇ ਛੁਟੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੂੰਹ ਚੋਂ ਕੱਢ ਰੁਮਾਲ। ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ ਕਰ, ਦੋਨੇ ਹੱਥ ਜੋੜ ਕੇ। ਐ- ਐਵੇਂ ਦੇ ਨੋਟੀ ਬੱਚਾ, ਬੋਲਣਾ ਨਹੀਂ ਆਉਂਦਾ ਹੈ, ਬੋਲਣਾ ਨਹੀਂ ਆਉਂਦਾ ਕਿ। ਚਲੋ ਪ੍ਰਸ਼ਾਦ ਲੈ ਲੈ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭੂਆ ਜੀ ਹੁਣੀ ਇੱਧਰ ਸਾਰੇ ਮਿਲ ਰਹੇ ਸੀਗੇ। ਇਹ ਸਾਡੇ ਭੂਆ ਦੀ ਬੇਟੀ, ਭੂਆ ਜੀ ਹੁਣੀ। ਲਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬਹੁਤ ਸੋਹਣਾ ਲੱਗੀ ਜਾਂਦਾ ਦਮਾਲਾ ਬੰਨ੍ਹ ਕੇ ਨਾ। ਓਏ ਟੁੱਟੂ, ਹੈਲੋ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ। ਨਾਮ ਕੀ ਹੈ? ਗੁਰਸਾਂਝ। ਦੱਸੋ।
ਵੀਰੇ ਦਾ ਨਾਮ ਹੈ ਉਪਦੇਸ਼।
ਉਪਦੇਸ਼ ਸਿੰਘ।
ਹਾਂ।
ਪਹਿਲਾਂ ਤਾਂ ਆਪਦਾ ਨਾਮ ਦੱਸੋ ਪੂਰਾ।
ਪ੍ਰਭਜੋਤ ਧਾਲੀਵਾਲ।
ਪ੍ਰਭਜੋਤ ਸਿੰਘ ਧਾਲੀਵਾਲ। ਕਲਾਸ ਦੱਸੋ।
ਨਰਸਰੀ।
ਨਰਸਰੀ, ਠੀਕ ਹੈ। ਤੇ ਸੈਲਡ ਦਾ ਕੀ ਕਹਿੰਦਾ ਸੀ ਕਿ ਛੋਟੇ ਬੱਚਿਆਂ ਵਾਸਤੇ ਅੱਡ ਸੈਲਡ ਹੁੰਦਾ?
ਅੱਡ ਛੋਟੇ ਬੱਚੇ ਲਈ ਅੱਡ ਸੈਲਡ ਹੁੰਦਾ ਹੈ। ਵੱਡੇ ਬੱਚਿਆਂ ਵਾਸਤੇ ਅੱਡ ਸੈਲਡ ਹੁੰਦਾ ਹੈ।
ਸਾਡੇ ਵਾਸਤੇ ਤਾਂ ਇੱਕੋ ਜਿਹਾ ਹੀ ਹੁੰਦਾ ਸਾਰਾ ਸੈਲਡ। ਤੁਹਾਡੇ ਸਕੂਲ ਵਾਲੇ ਤਾਂ ਅੱਡ ਹੀ ਆ, ਆ ਸਟੱਡੀ ਕਰਾਉਂਦੇ ਆ। ਹੈਂ? ਹਾਂ, ਚਲੋ ਠੀਕ ਹੈ, ਬਾਏ ਕਰਦੇ ਸਾਰਿਆਂ ਨੂੰ, ਬਾਏ। ਕੀ ਨਾਮ ਹੈ ਇਹਦਾ?
ਉਪਦੇਸ਼।
ਉਪਦੇਸ਼ ਰੋਂਦਾ ਹੈ ਉਪਦੇਸ਼ ਤਾਂ।
ਗੁਰਲੀਨ, ਪ੍ਰਭਲੀਨ।
ਇੱਧਰ ਇੱਧਰ ਫੇਸ ਕਰੋ ਗੁਰਨਵ, ਇੱਧਰ ਕਰੋ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਹੱਥ ਜੋੜ ਕੇ। ਬਹੁਤ ਸੋਹਣੇ ਲੱਗੀ ਜਾਂਦੇ, ਕਿਊਟ ਜੇ ਸਾਰੇ। ਸਤਿ ਸ਼੍ਰੀ ਅਕਾਲ ਕਰੋ, ਭੂਆ ਜੀ ਦੇਖਣਗੇ। ਸਤਿ ਸ਼੍ਰੀ ਅਕਾਲ, ਬਹੁਤ ਸੋਹਣਾ ਲੱਗਦਾ। ਸਤਿ ਸ਼੍ਰੀ ਅਕਾਲ। ਸੱਚੀ ਡਰੈਸਸ ਬਹੁਤ ਸੋਹਣੀ ਲੱਗੀ ਜਾਂਦੇ ਆ। ਦੇਖ ਕਿਊਟੀ ਕਿੰਨੀ ਸੋਹਣੀ ਲੱਗੀ ਜਾਂਦੀ ਹੈ ਨਾ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸੱਚੀ ਗੱਲ ਹੈ ਹੀ ਬਹੁਤ ਪਿਆਰੀ ਹੈ। ਕਿਹੜੀ ਕਲਾਸ 'ਚ ਬੇਟਾ ਤੁਸੀਂ? ਐਲ ਕੇ ਜੀ 'ਚ। ਤੁਸੀਂ ਫੋਰਥ 'ਚ। ਤੁਸੀਂ?
ਨਰਸਰੀ।
ਛੋਟੇ ਸਰਦਾਰ ਨਰਸਰੀ। ਬਾਏ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਾਏ।
ਬਾਏ।
ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਵਾਪਸ, ਭੋਗ ਪੈ ਗਿਆ, ਕਿਉਂਕਿ ਘਰੇ ਜਾ ਕੇ ਕੰਮਕਾਜ ਵੀ ਕਰਨੇ ਆ। ਸਵੇਰੇ ਕਾਹਲੀ ਦੇ ਵਿੱਚ ਆਏ ਸੀਗੇ। ਤੇ ਇੱਧਰ ਪਿੰਡ ਥੋੜਾ ਜਿਹਾ ਦਿਖਾ ਦਿੰਨੇ ਆ ਤੁਹਾਨੂੰ। ਇੱਧਰ ਹੈਗਾ ਜੀ ਵਿਆਹ ਵਾਲਾ ਘਰ, ਉੱਧਰ ਕੋਈ ਵਿਆਹ ਆ, ਇਸ ਕਰੇ ਕੋਈ ਵਿਆਹ ਆ, ਉੱਧਰ ਟੈਂਟ ਵਗੈਰਾ ਲੱਗਿਆ ਹੋਇਆ, ਉੱਧਰ ਗੁਰਦੁਆਰਾ ਸਾਹਿਬ ਹੈ। ਇਹ ਪਿੰਡ ਚੌਂਕ ਪਿੰਡ ਦਾ ਪੈ ਜਾਂਦਾ ਨਾ। ਤੇ ਹੁਣ ਦੀਦੀ ਜੀ ਹੁਣੇ ਵੀ ਮਿਲ ਰਹੇ ਸੀ, ਤਿਆਰੀ ਕਰ ਰਹੇ ਸੀਗੇ ਜਾਣ ਦੀ। ਚਲੀਏ ਪਾਪਾ ਜੀ ਉਹਨਾਂ ਨੂੰ ਸੱਦੋ ਕਿ ਚਲੀਏ ਹੁਣ ਘਰੇ। ਹੂੰ ਕਿੱਥੇ ਆ? ਵੱਲ ਗੁੱਸੇ ਹੋ ਗਿਆ। ਇੱਧਰ ਆ ਗਏ ਸੀ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਰਹੇ ਸੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ। ਫਿਰ ਢੱਕ ਲਾ ਉਹਦਾ। ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਗੁਰਦੁਆਰਾ ਸਾਹਿਬ ਦਰਸ਼ਨ ਕਰੋ ਜੀ ਤੁਸੀਂ ਵੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ। ਤੇ ਜੀ ਵਾਹਿਗੁਰੂ ਜੀ, ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ। ਗੁਰਦੁਆਰਾ ਸਾਹਿਬ ਚੌਪਈ ਸਾਹਿਬ ਦਾ ਪਾਠ ਹੁੰਦਾ ਹਰ ਐਤਵਾਰ ਨੂੰ ਤੇ ਬਹੁਤ ਹੀ ਮੰਨਤਾਂ ਵੀ ਪੂਰੀਆਂ ਹੁੰਦੀਆਂ ਜੀ। ਤੇ ਚਲੋ ਜੀ, ਹੁਣ ਆਪਾਂ ਜਾ ਰਹੇ ਸੀਗੇ ਵਾਪਸ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਣ ਜੀ, ਸਭ ਤੇ ਮਿਹਰ ਭਰਿਆ ਹੱਥ ਰੱਖਣ।
ਸੌ ਕੁਇੰਟਲ ਮਸਾਂ ਹੀ ਜਾਂਦਾ।
ਲਾ ਦਿਓ, ਇਹ ਤਾਂ ਕੋਟ ਤਾਂ ਹੁਣ ਲਾਓ।
ਇਹ ਚਾਚਾ ਕਿਸੇ ਨੂੰ ਦਿੱਤਾ ਕਿ ਫ੍ਰੀ ਬਣਾਈ ਹੈ। ਹਾਂ ਜੀ, ਸਾਰੀ ਦੋ ਸੌ ਰੁਪਏ ਕੁਇੰਟਲ ਹੀ ਵਿਕਦੀ ਹੋਈ ਤਾਂ।
ਗਰਮੀ ਲੱਗਣ ਲੱਗ ਗਈ ਹੁਣ।
ਨਹੀਂ ਤੇ ਫਿਰ ਬਾਹਲਾ ਕੁਛ ਪਾ ਰੱਖਿਆ ਸੀ।
ਹੂੰ।
ਬਣਾ ਕੇ ਸਾਰੀ ਚੱਕ ਕੇ ਦੁਕਾਨ ਦੋ ਸੌ ਰੁਪਏ ਕੁਇੰਟਲ ਵਿਕੀ।
ਜੀ। ਅਖੰਡ ਪਾਠ ਤੇ ਹਾਜ਼ਰੀ ਲਾਉਣ ਤੋਂ ਬਾਅਦ ਰਸਤੇ ਵਿੱਚ ਆਪਾਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਵੀ ਕਰ ਲਏ ਤੇ ਨਾਲੇ ਉੱਥੇ ਰਿਸ਼ਤੇਦਾਰਾਂ ਨੂੰ ਵੀ ਮਿਲ ਲਏ ਜੀ। ਬਹੁਤ ਵਧੀਆ ਲੱਗਿਆ ਜੀ। ਤੇ ਤੁਹਾਨੂੰ ਵੀ ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਵਧ ਰਹੇ ਹਾਂ। ਬਹੁਤ ਵਧੀਆ ਲੱਗਦਾ, ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।